ਮਿੱਤਰੋ, ਲਓ ਸਾਹਮਣੇ ਸੰਗਤ ਵਾਲਾ ਕਹਿੰਦੇ ਸ਼ੇਰੂ, ਬਾਲ ਪਾਉਣ ਵਾਲੀ ਵਾਧਾ, ਉਹ ਪੈਂਦੀ ਬਾਲ ਉਧਰਲੇ ਪਾਸੇ। ਆਓ ਉਹਦੇ ਲਈ ਕਹਿੰਦੇ
ਸ਼ੇਰ ਮੁਲਕੋ ਸਿਰੇ ਦਾ ਮੈਚ
ਸਾਹਮਣੇ ਨੁੱਕਰਾ ਘੋੜਾ ਜਿੱਤਿਆ ਹੈ। ਰਹਿੰਦੀਆਂ ਬਾਲਾਂ ਦੇ ਕਰਵਾਈ ਹੈ, ਕਦੇ ਬਾਘੇ ਦੇ ਵਿੱਚ ਤਗੜਾ ਖੇਡਿਆ ਹੈ। ਰਾਮਾ ਮੰਡੀ ਦਾ ਕਿਤੇ ਇਲਾਕਾ ਹੈ, ਜਿਹੜਾ ਇਲਾਕਾ ਕਿਤੇ ਰਿਫਾਈਨਰੀ ਬਾਲ ਉਧਰਲੇ ਪਾਸੇ।
ਓ ਬਾਲ ਯਾਰ ਬਾਈ।
ਆਓ ਸਿਰੇ ਦੀ, ਸਿਰੇ ਦੀ, ਸਿਰੇ ਦੀ, ਸਿਰੇ ਦੀ, ਉਧਰਲੇ ਪਾਸੇ। ਪੈਂਦੀ ਬਾਲ ਇੱਕ ਵਾਰੀ ਫੇਰ, ਉਹ ਬਾਹਰੋਂ ਕੈਚ। ਲਓ ਸਾਹਮਣੇ ਉਧਰਲੇ ਪਾਸੇ ਦੇਖਾਂਗੇ।
ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਮਾਰੋ ਕੈਚ।
ਉਧਰਲੇ ਪਾਸੇ। ਓਵਰ ਦੇ ਵਿੱਚ ਰਹਿੰਦੀਆਂ ਬਾਲਾਂ ਤੇ ਮਸ਼ੀਨ, ਵਾਸ਼ਿੰਗ ਮਸ਼ੀਨ। ਉਧਰਲੇ ਪਾਸੇ। ਹਾਏ ਓ ਮੇਰੇ ਰੱਬਾ। ਉਹ ਗਈ ਖੇਤ 'ਚ ਵਾਸ਼ਿੰਗ ਮਸ਼ੀਨ। ਲਓ ਸਾਹਮਣੇ ਉਧਰਲੇ ਐਂਡ ਕਾਹਤੋਂ ਦੱਸਾਂ, ਕਿਤੇ ਕੋਈ ਉਹੋ ਜਿਹਾ ਜੇ ਫੇਰ। ਨਹੀਂ ਤੇ ਬਾਹਰੋਂ ਕੈਚ ਤੇ ਲਾਣਾ ਸੀ ਬਸ।
ਬਾਈ, ਬਾਲਰ ਦਾ ਐਕਸ਼ਨ ਚੈੱਕ ਕਰੋ ਜੀ ਮੁਲਕੋ।
ਉਹ ਦਿੱਤੀ ਜਾਣੀ ਹੈ, ਪੈਂਦੀ ਬਾਲ ਇੱਕ ਵਾਰੀ ਫੇਰ।
ਮਾਰੋ ਕੈਚ। ਛੱਡਤਾ ਜੀ।
ਬੱਲੇ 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 ਬੱਲੇ।
ਬਾਈ ਕੌਣ ਹੈ? ਆੜਾ ਫੋਨ ਚੈੱਕ ਕਰੋ ਤੇ ਅੱਗੇ ਲੈ ਜਾਓ। ਓਏ ਇੰਨੇ ਮੌਕੇ ਨਹੀਂ ਕੋਈ ਦਿੰਦਾ ਹੁੰਦਾ ਜਿਹਨੂੰ ਲੱਭ ਜੇ। ਆ ਜਾਓ ਛੇਤੀ ਛੇਤੀ, ਇਹ ਕੈਚ ਤੇ ਵੀ ਨਾਲ ਹੀ ਦੇ ਦਿਆਂਗੇ। ਬਾਲ ਕਹਿੰਦੇ ਪੈਂਦੀ ਹੈ ਕੈਚ ਤੇ ਵਾਸ਼ਿੰਗ ਮਸ਼ੀਨ। ਓਏ ਕੈਚ।
ਵਾਸ਼ਿੰਗ ਮਸ਼ੀਨ ਉਧਰ ਗਈ ਏ। ਓ ਫੇਰ ਛੱਡਤਾ ਜੀ।
ਆਓ ਸਾਹਮਣੇ ਦਿੱਤੀ ਜਾਣੀ ਹੈ, ਦਿੱਤੀ ਜਾਣੀ ਹੈ, ਨਾ ਪਾਉਂਦਾ।
ਫੇਰ ਵਾਸ਼ਿੰਗ ਮਸ਼ੀਨ। ਏ, ਏ, ਪਰ ਅੰਦਰ ਹੀ ਆ।
ਵਾਲੇ ਨੇ ਨਾ ਤਾਂ ਬਾਹਰ ਵਾਲੇ ਫੜਦੇ ਆ, ਨਾ ਅੰਦਰ ਵਾਲੇ ਕੈਚ ਫੜਦੇ ਆ। ਚੱਲੀ ਦੇ
ਅੰਦਰ ਆਊਟ ਹੋ ਗਿਆ ਬਾਈ, ਹਿੱਟ ਵਿਕਟ ਅੰਦਰ।
ਸੀਗੀ ਬਾਈ ਵਾਸ਼ਿੰਗ ਮਸ਼ੀਨ। ਹੁਣ ਜਦੋਂ ਅਸੀਂ ਬੋਲਾਂਗੇ ਉਦੋਂ ਹੀ ਦਵਾਂਗੇ ਵੀਰਾਂ ਬਣ ਕੇ। ਕਈ ਵਾਰੀ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ, ਇਸ ਗੱਲ ਦਾ ਧਿਆਨ ਰੱਖਿਆ। ਆ ਗਏ ਬਾਈ ਫੋਨ ਵਾਲੇ। ਸੱਚਾਈ ਆ ਵੀ ਹੜੋਲੀ ਵਾਲਿਆ। ਆਓ ਸਾਹਮਣੇ ਚਰਚੇ ਹੁੰਦੇ ਆ ਇੱਕ ਵਾਰੀ ਫੇਰ। ਓਏ ਹੁਣ ਸੱਟ ਪਿੜ ਨਾ ਲਵਾ ਲਿਓ ਕਿਤੇ ਜਦੋਂ।
ਅੱਜ ਕੌਣ ਮੇਰੇ ਮਿੱਤਰੋ ਬੱਲੇ ਬੱਲੇ ਕਰਵਾਊ, ਕੌਣ ਕਹਿੰਦੇ ਅੱਜ ਪੂਲ ਕਲੀਅਰ ਕਰੂ ਫੱਕਰ ਝੰਡੇ ਦੇ ਮੇਲੇ ਤੇ। ਉਧਰਲੇ ਪਾਸੇ, ਉਧਰਲੇ ਪਾਸੇ। ਆਓ ਜੁੜਦੇ ਮੈਚ ਚੱਲਦੇ ਹੋਣ, ਪਰ ਕ੍ਰਿਕਟ ਦਾ ਵੱਡਾ ਮਹਾਕੁੰਭ, ਫੱਕਰ ਝੰਡੇ ਦੀ ਧਰਤੀ। ਬੱਲੇ, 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 ਬੱਲੇ। ਆਹ ਜੀਤੂ ਹੈ।
ਆਹ ਜੀਤੂ ਹੈ ਕਹਿੰਦੇ ਲਹਿਰੇ ਮੁਹੱਬਤ ਵਾਲਾ। ਆਓ ਸਮਝ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ, ਖਬਰੇ ਕਹਿੰਦੇ ਮੱਤੀ ਵਾਲਾ, ਮੱਤੀ ਵਾਲਾ। ਬਾਬੇ ਸੁੱਚੇ ਸੂਰਮੇ ਦੀ ਨਗਰੀ ਦੇ ਵਿੱਚੋਂ ਕਦੇ ਚੱਲ ਕੇ ਆਇਆ ਨੌਜਵਾਨ ਵੀ ਅੰਮ੍ਰਿਤਸਰ ਗੁਰੂਆਂ ਦੀ ਧਰਤੀ, ਉਹ ਮੋਗੇ ਵਾਲੇ ਫੌਜ ਵਿੱਚ।
ਕਿਸੇ ਨਾਲ ਯਾਰੀ, ਉਹ ਚੰਡੇ ਹੋਏ ਕੰਮ ਦਿੰਦੇ ਨੇ, ਚੇਲਾ ਖੁਰਪਾ ਅਤੇ ਖਿਡਾਰੀ, ਜੇ ਨਹੀਂ ਨਿਭਾ ਸਕਦੇ ਤੇ ਲਾ ਲਓ ਕਿਸੇ ਨਾਲ ਯਾਰੀ।
ਫੜਿਆ ਗਿਆ ਬਾਈ, ਸਟੈਂਡ।
ਚੇਲਾ ਖੁਰਪਾ ਅਤੇ ਖਿਡਾਰੀ ਇਹ ਟੰਗੇ ਹੋਏ ਆ ਇਹਨਾਂ ਨੇ।
ਦਾ ਧੰਨਵਾਦ ਹੈ। ਵਰਿੰਦਰ ਨੱਡਾ ਸਰਪੰਚ ਸਾਹਿਬ ਜੀ, ਉਹ ਵੀ ਸਟੇਜ ਤੇ ਬਿਰਾਜਮਾਨ ਹੋ ਜਾਣ। ਮੈਂ ਬੇਨਤੀ ਕਰਾਂਗਾ ਵੀਰਾਂ ਨੂੰ, ਵਰਿੰਦਰ ਨੱਡਾ ਸਰਪੰਚ ਸਾਹਿਬ ਜੀ, ਉਹ ਵੀ ਜਿਹੜੇ ਸਟੇਜ ਤੇ ਬਿਰਾਜਮਾਨ ਹੋ ਜਾਣ। ਵੱਡਾ ਜਿਹੜਾ
ਆਕਾਸ਼ ਵਰਗੇ, ਮਲਕੀਤ ਭੁੱਲਰ ਵਰਗੇ, ਨਿਰੰਜਨ ਵਰਗੇ, ਮਹਿਕ ਵਰਗੇ ਮੁੰਡੇ ਕਹਿੰਦੇ ਸਾਰਿਆਂ ਦਾ ਕਹਿੰਦੇ ਬਹੁਤ ਵੱਡਾ ਸਤਿਕਾਰ ਹੈ ਅੱਜ ਦੇ ਵੱਡੇ ਮੇਲੇ ਨੂੰ ਕਹਿੰਦੇ ਕਰਵਾਉਣ ਦੇ ਲਈ। ਲੈ ਵੀ ਗੁਰਜਿੰਦਰ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਨੇ, ਉਹ ਸਟੇਜ ਦੇ ਉੱਪਰ ਆ ਜਾਣ, ਉਹਨਾਂ ਦਾ ਸਤਿਕਾਰ ਕਰਦੀ ਹੈ ਪ੍ਰਬੰਧਕ ਕਮੇਟੀ।
ਉਹ ਸਟੇਜ ਤੇ ਆ ਜਾਣ।
ਜੀ ਆਇਆਂ ਆਖਦੀ ਹੈ। ਅੱਜ ਦਾ ਵੱਡਾ ਮੇਲਾ ਕਹਿੰਦੇ ਫਕਰ ਝੰਡੇ ਦਾ, ਬਹੁਤ ਵੱਡਾ ਸਤਿਕਾਰ ਹੈ। ਹੈਪੀ ਬਰਥਡੇ ਲੈ ਵੀ ਸਰਵਣ ਬਾਈ, ਤੈਨੂੰ ਬਹੁਤ ਵੱਡੀਆਂ ਮੁਬਾਰਕਾਂ ਹੈ।
ਇਹ ਵੈਂਟੂ ਨੇਗੀ ਬਾਈ
ਫੇਰ ਕਰੇ ਸੱਚੇ ਪਾਤਸ਼ਾਹ ਤੰਦਰੁਸਤੀਆਂ ਦੇਵੇ, ਲੰਬੀਆਂ ਉਮਰਾਂ ਮਾਣ।
ਮਲੂਕਪੁਰ।
ਦੇ ਮੈਦਾਨ ਦੇ ਵਿੱਚ ਪਹਿਲੀ ਵਾਰ ਤੇ ਖੜਕਾ ਰੜਕਾ ਹੋਊ। ਉਹ ਪਹਿਲੀ ਤੇ ਖੜਕਾ ਰੜਕਾ, ਪਹਿਲੀ ਤੇ ਖੜਕਾ ਰੜਕਾ, ਪਹਿਲੀ ਤੇ ਖੜਕਾ ਰੜਕਾ।
ਆਓ ਸਬਰੇ ਕਹਿੰਦੇ ਪਹਿਲੀ ਤੇ ਖੜਕਾ ਦੜਕਾ।
ਧੂੜਕੋਟ ਪਿੰਡ ਹੈ ਆਹ ਖਿਡਾਰੀ ਦਾ, ਇਹਨੂੰ ਗੱਡੀ ਵੀ ਮਿਲੀ ਹੈ ਸਨਮਾਨ ਦੇ ਵਿੱਚ। ਆਓ ਆਓ ਸਾਹਮਣੇ ਮੋੜਤਾ ਮੋੜਤਾ।
ਆਓ ਸਬਰੇ ਕਹਿੰਦੇ ਮੋੜ ਦਿੱਤਾ ਉਧਰ।
ਨਾਲ ਖੜੇ ਹੋਣ, ਫਿਰ ਕਿਤੇ ਘਬਰਾਹਟ ਨਹੀਂ ਹੁੰਦੀ। ਉਹ ਮੁੰਡਿਆਂ ਨਾਲ ਕਹਿੰਦੇ ਮੁੰਡੇ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜੇ ਆ, ਉਹਦੇ ਕਹਿੰਦੇ ਆ ਗੱਲ ਕੋਈ ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ। ਆਓ ਸਾਹਮਣੇ ਬਹੁਤ ਵੱਡਾ ਧੰਨਵਾਦ ਕੋਈ ਯੂਕੇ ਦੇ
ਸਿੰਘ ਜੀ ਮਾਨਸਾ ਪੰਜਾਬ ਪੁਲਿਸ, ਉਹ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਕਿਰਪਾ ਕਰਕੇ ਸਟੇਜ ਤੇ ਆ ਜਾਣਗੇ। ਮੇਰੀ ਬੇਨਤੀ ਹੈ ਦਰਸ਼ਨ ਸਿੰਘ ਜੀ ASI ਤੇ ਰੂਸ਼ੀ ਸਾਡਾ ਪੰਜਾਬ
ਲਈ ਤਿਆਰ ਬਰ ਤਿਆਰ ਹੈ। ਪ੍ਰਮੋਟਰਾਂ ਦੇ ਕਹਿੰਦੇ ਚਹੇਤਾ ਵਾਲਾ ਬੋਲਦਾ ਮੇਰੇ ਮਿੱਤਰੋ। ਲਓ ਪੈਂਦੀ ਵਾਲ ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ।
ਗੁਰਦਾਸ ਜਿੱਤ ਗਿਆ ਫੱਕਰ ਝੰਡੇ ਵਾਲਾ।
ਗੁਰਦਾਸ ਫੱਕਰ ਝੰਡੇ ਵਾਲਾ।
ਪਿਛਲੇ ਸਾਲ LED ਜਿੱਤਿਆ ਮੁੰਡਾ। ਬਾਈ ਦਾ ਫੋਨ ਵੀ ਡਿੱਗ।
ਉਹ ਰੰਗ ਲਾਏ ਪਏ ਐ। ਲੈ ਵੀ ਮਲਕੀਤ, ਵੱਡਾ ਕੱਪ ਆ, ਵੱਡਾ ਕੱਪ ਆ। ਉਹ ਖੜਕਾ ਦੜਕਾ ਹਟ ਜਾਓ ਪਾਸੇ। ਆਓ ਸਾਹਮਣੇ ਸੰਗਤ ਵਾਲਾ ਕਹਿੰਦੇ ਸ਼ੇਰੂ ਹੁੰਦਾ। ਆਓ ਸਾਹਮਣੇ ਮੂਸੇ ਵਾਲੀ ਆ ਭਾਵੇਂ ਤੁਰ ਗਿਆ, ਪਰ ਰਹਿੰਦੀ ਦੁਨੀਆ ਤੱਕ, ਰਹਿੰਦੀ ਦੁਨੀਆ ਤੱਕ ਕਹਿੰਦੇ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ, ਜੱਟ ਦਾ ਮੁਕਾਬਲਾ। ਇਹ ਮੋਹਾਲੀ ਦੇ ਇਲਾਕੇ ਦਾ ਹੈ, ਇਹ ਚੰਡੀਗੜ੍ਹ ਹੈ। ਆਓ ਪੈਂਦੀ ਵਾਰ, ਆਓ ਸਾਹਮਣੇ ਕਹਿੰਦੇ ਲਹਿਰੇ ਵਾਲਾ ਨੈਬ, ਆਓ ਸਾਹਮਣੇ ਕੋਸ਼ਿਸ਼ ਕਰਦਾ।
ਬਾਲ ਓਏ ਯਾਰਕਰ।
ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਭਰਾ ਕਦੇ ਵੱਡੀਆਂ ਵੱਡੀਆਂ ਉਹ ਰੀਲਾਂ ਪਾ ਰਹੇ ਆ ਮੇਰੇ ਮਿੱਤਰੋ।
ਏ ਫੁੱਲਟਾਂ ਸੜਤੀ ਓਏ, 40 ਹੋ ਗਏ,
ਗੱਲ ਜਿਹੜੀ ਕਹਿੰਦੇ ਟਿਕਾਣੇ ਜਿਹੜੀ ਕਹਿੰਦੇ ਲੱਗੀ ਪਈ ਆ ਮੇਰੇ ਮਿੱਤਰੋ, ਵੀ ਕਰਨ ਦੇ ਲਈ ਤਿਆਰ ਬਰ ਤਿਆਰ ਹੈ।
29 ਰਹਿ ਗਏ 12 ਬਾਲਾਂ। ਓ ਬੱਲੇ, ਛੱਕਾ ਮਾਰ ਦਿੱਤਾ, 23 ਰਹਿ ਗਏ।
ਲਓ ਸਾਹਮਣੇ ਪੈਂਦੀ ਬਾਲ ਤੇ ਬੱਲੇ ਬੱਲੇ, ਹੁਣ 23 ਰਹਿ ਗਏ 11।
ਪਤਾ ਦੱਸਦਾ ਆਓ ਪੈਂਦੀ ਵਾਰ, ਬੱਲੇ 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 ਬੱਲੇ
ਹਾਏ ਓਏ ਰੱਬਾ, ਡਿੱਗ ਪਈ ਵਿਚਾਲੇ। ਇਹ ਰਨ ਆਊਟ ਦਾ ਮੌਕਾ, ਕਿਤੇ ਚੌਕਾ ਹੀ ਨਾ ਲਵਾ ਦਿਓ।
ਇਹ ਭੀੜੀ ਗਲੀ ਵਿੱਚ।
ਕ੍ਰਿਕਟ ਦੇ ਰਿਲੇਟਡ।
ਲਓ ਸਾਹਮਣੇ ਕਹਿੰਦੇ ਬਾਲ ਪੈਂਦੀ ਆ ਮੱਤੀ ਵਾਲੇ
ਆਹ ਸ਼ੇਰੂ ਤਾਂ ਯਾਰ ਬਾਹਲਾ ਤਗੜਾ ਖੇਡੀ ਜਾਂਦਾ ਪਿਛਲੇ ਕਾਫੀ ਦਿਨਾਂ ਤੋਂ।
ਸਾਡਾ ਸੰਗਤ ਵਾਲਾ ਕਹਿੰਦਾ।
ਉਹ ਭਰਾ ਵੀ ਕਿੰਨੇ ਜੁੜੇ ਬੈਠੇ ਆ। 31 ਤੋਂ ਕਹਿੰਦੇ 1, 2 ਤੇ 3 ਅਪ੍ਰੈਲ ਹੋਣੀ ਹੈ। 62,000 ਪਹਿਲਾ ਪ੍ਰਾਈਜ਼, 35,000 ਤੋਂ।
ਨਾ ਲਾਵਾਂ ਐਂਗੋ ਹਾਨ ਦੀਏ, ਨੀ ਮੁੰਡਾ ਜੈਂਬੋ ਹਾਨ ਦੀਏ, ਮੁੰਡਾ ਜੈਂਬੋ ਹਾਨ ਦੀਏ।
ਇਹ ਮਸ਼ੀਨ ਦੇਣੀ ਹੈ, ਮਸ਼ੀਨ, ਮਸ਼ੀਨ।
ਏ ਮੌਕਾ! ਏ run out, run out, run out, run out, run out, run out.
ਓਏ ਟਿਕਾਣੇ ਲੱਗੀ, ਟਿਕਾਣੇ ਲੱਗੀ।
ਸੱਤ ਰਹਿ ਗਏ।
ਵੀ ਇਸ ਮੰਤਰੀ ਨਾਲ ਧੱਕ, ਧੱਕ, ਧੱਕ ਕਰਦਾ।
ਵੀਰੇ ਸ਼ੇਅਰ ਕਰੀ ਰੇ ਤੇ
ਆਓ ਸਾਹਮਣੇ ਕਹਿੰਦੇ।
ਨਿਰਮਲ ਵੀਰੇ, ਤੈਨੂੰ ਦੱਸਿਆ ਤਾਂ ਸੀਗਾ ਕਦੋਂ ਮੈਚ, ਤੁਸੀਂ ਫੇਰ ਕਮੈਂਟ ਕਰਨ ਲੱਗ ਗਏ ਬਾਈ ਯਾਰ।
ਓਏ ਬਾਲ ਸਾਹਮਣੇ ਸੰਗਤ ਵਾਲਾ ਸ਼ੇਰੂ, ਟੱਕਰ ਸਿਰੇ ਦੀ, ਟੱਕਰ।
ਓ ਪੜਦਾ ਟੰਬਾ, ਬੱਲੇ! ਹਸਨ ਨੇ ਟੰਬਾ ਪੜਤਾ। ਇੱਕ ਛੱਕਾ ਰਹਿ ਗਿਆ।
ਕੁੰਡੀਆਂ ਦੇ ਸਿੰਘ, ਕੁੰਡੀਆਂ ਦੇ ਸਿੰਘ।
ਓਏ ਦੋ ਬਾਲਾਂ ਛੇ ਰਹਿ ਗਏ। ਓਏ ਸਿਰਾ।
ਏ ਕੈਚ ਸੀ ਓਏ। 1 ਚ 5, 1 ਚ 5 ਤੇ ਵਾਸ਼ਿੰਗ ਮਸ਼ੀਨ ਦੇ ਫੈਸਲੇ ਵੀ ਹੋ ਜਾਣੇ ਆ। ਇੱਕ ਬਾਲ 5।
ਕਸੂਤਾ, ਕੰਮ ਕਸੂਤਾ।
ਏ ਜਿੱਤ ਗਈ ਲਹਿਰਾ ਸਿਰਾ। ਨੈਬ ਲਹਿਰਾ, ਓਲਡ is gold. ਪੁਰਾਣਾ ਪਾਪੀ ਸਿਰਾ ਕਰਾ ਗਿਆ। ਇਹਨੂੰ ਨੁੱਕਰਾ ਕਹਿੰਦੇ ਆ। ਵਾਹ ਓਏ ਚਰਖਿਆ, ਸਿਰਾ ਕਰਾਤਾ। ਨੈਬ ਲਹਿਰਾ ਇਸ ਮੈਚ ਦਾ ਹੀਰੋ। ਸਿਰਾ ਹੋ ਗਿਆ ਯਾਰ, ਸਿਰਾ ਹੋ ਗਿਆ ਯਾਰ ਬਾਈ ਓਏ। ਸਿਰਾ ਮੈਚ ਲੱਗ ਗਿਆ ਨੋਟ ਵਾਰ ਤੇ। ਸਿਰਾ ਨਾਲ ਵਾਸ਼ਿੰਗ ਮਸ਼ੀਨ।